ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਚੀਮਾ ਖੁੱਡੀ ਵਿਖੇ ਅੱਜ ਨੈਸ਼ਨਲ ਹਾਈਵੇ ਅਠੱਤੀ ਵੱਲੋਂ ਜੰਮੂ ਕਟਰਾ ਹਾਈਵੇ ਦੇ ਕੰਮ ਲਈ ਕਬਜ਼ਾ ਲੈਣ ਮੌਕੇ ਭਾਰੀ ਪੁਲਿਸ ਫੋਰਸ ਦੀ ਮੌਜੂਦਗੀ ਹੇਠ ਤਣਾਅ ਭਰਿਆ ਮਾਹੌਲ ਬਣ ਗਿਆ। ਜਦ ਪੁਲਿਸ ਨੇ ਜ਼ਮੀਨ ਤੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਤਾਂ ਕਿਸਾਨ ਅਜੈਬ ਸਿੰਘ ਵੱਲੋਂ ਯੋਗ ਮੁਆਵਜ਼ੇ ਦੀ ਮੰਗ ਕੀਤੀ ਗਈ, ਜਿਸ ਦੌਰਾਨ ਪੁਲਿਸ ਅਤੇ ਕਿਸਾਨਾਂ ਵਿੱਚ ਧੱਕਾ ਮੁੱਕੀ ਹੋ ਗਈ। ਇਸ ਘਟਨਾ ਤੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਹਰਵਿੰਦਰ ਸਿੰਘ ਮਸਾਣੀਆਂ, ਜ਼ਿਲ੍ਹਾ ਆਗੂ ਹਰਭਜਨ ਸਿੰਘ, ਗੁਰਪ੍ਰੀਤ ਸਿੰਘ ਖਾਨਪੁਰ, ਸੂਬੇਦਾਰ ਰਛਪਾਲ ਸਿੰਘ ਸਣੇ ਸੈਂਕੜੇ ਕਿਸਾਨਾਂ ਨੇ ਹਾਈਵੇ ਅਠੱਤੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਕਿਸਾਨਾਂ ਨੇ ਹਾਈਵੇ ਦੇ ਕੰਮ ਨੂੰ ਰੁਕਵਾ ਕੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਜ਼ਮੀਨ ਦਾ ਯੋਗ ਮੁਆਵਜ਼ਾ ਨਾ ਮਿਲਣ ਤੱਕ ਕਿਸੇ ਕਿਸਮ ਦੇ ਕਬਜ਼ੇ ਨੂੰ ਨਾ ਸਹਿਣ ਦੀ ਚੇਤਾਵਨੀ ਦਿੱਤੀ। ਕਿਸਾਨ ਆਗੂਆਂ ਨੇ ਦੱਸਿਆ ਕਿ ਹਾਈਵੇ ਅਠੱਤੀ ਵੱਲੋਂ ਕੁਝ ਹਿੱਸਿਆਂ ਦੀ ਜ਼ਮੀਨ ਤੇ ਕਬਜ਼ਾ ਜ਼ਬਰਦਸਤੀ ਕੀਤਾ ਗਿਆ ਹੈ, ਜਿੱਥੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਅਤੇ ਵਿਰੋਧ ਕੀਤਾ ਗਿਆ ਹੈ। ਕਿਸਾਨਾਂ ਨੇ ਉਸ ਜਗ੍ਹਾ ਦੇ ਉੱਤੇ ਝੋਨਾ ਲਗਾ ਦਿੱਤਾ ਅਤੇ ਮੌਕੇ ਤੇ ਪਹੁੰਚੇ ਏਡੀਸੀ ਗੁਰਦਾਸਪੁਰ ਹਰਜਿੰਦਰ ਸਿੰਘ ਬੇਦੀ, ਐਸਡੀਐਮ ਬਟਾਲਾ ਬਿਕਰਮਜੀਤ ਸਿੰਘ ਪਾਂਦੇ, ਨਾਇਬ ਤਹਿਸੀਲਦਾਰ ਵਿਨੋਦ ਮਹਿਤਾ ਅਤੇ ਡੀਐਸਪੀ ਹਰੀਸ਼ ਬਹਿਲ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ। ਏਡੀਸੀ ਬੇਦੀ ਨੇ ਕਿਸਾਨਾਂ ਨੂੰ ਭਰੋਸਾ ਦਿਵਾਇਆ ਕਿ ਜਿਨ੍ਹਾਂ ਜ਼ਮੀਨਾਂ ਦੀ ਕਾਗਜ਼ੀ ਕਾਰਵਾਈ ਪੂਰੀ ਹੋ ਚੁੱਕੀ ਹੈ, ਸਿਰਫ ਉਹਨਾਂ ਤੇ ਹੀ ਕਬਜ਼ਾ ਲਿਆ ਜਾਵੇਗਾ। ਜਿਨ੍ਹਾਂ ਜ਼ਮੀਨਾਂ ਨੂੰ ਲੈ ਕੇ ਅਣਸਹਿਮਤੀਆਂ ਹਨ, ਉਹਨਾਂ ਦੇ ਹੱਲ ਉੱਨੀ ਜੂਨ ਨੂੰ ਕਿਸਾਨ ਆਗੂ ਨਾਲ ਮੀਟਿੰਗ ਕਰਕੇ ਕੀਤੇ ਜਾਣਗੇ। ਆਓ ਦੇਖਦੇ ਹਾਂ ਹਲਕਾ ਸ਼੍ਰੀ ਹਰਗੋਬਿੰਦਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਝੋਨਾ ਸਾਰਾ ਵਾਹ ਦਿੱਤਾ, ਬਿਨ ਮਤਲਬ ਖਾਲ ਢਾਹ ਦਿੱਤਾ। ਇਹਨਾਂ ਦੀ ਕੀ ਜ਼ਰੂਰਤ ਪਈ ਆ? ਆ ਗਾੜੀ ਮੇਰਾ ਝੋਨਾ ਆ, ਇਹਨਾਂ ਦੀ ਤਾਕਤ ਹੈ ਮੇਰਾ ਖਾਲ ਨਜਾਇਜ਼ ਢਾਉਣਾ? ਜਿੱਥੋਂ ਇਹ ਮੈਂ ਭਾਵੇਂ ਮਰ ਜਾਂ, ਜੇ ਜਿੱਦਣ ਮਸ਼ੀਨ ਚੜ੍ਹਦੀ ਆ ਗਈ ਨਾ, ਤੇ ਜੇ ਮੈਂ ਸੜ ਜੂੰ ਤਾਂ ਆਖੀ ਭਾਵੇਂ ਮੈਨੂੰ ਫਾਂਸੀ ਲਾ ਦੇ। ਗੱਲਬਾਤ ਕਰਦਾ।
ਨਾਮ ਤੇ ਅੱਜ ਕਿਹੜੇ ਪਿੰਡ ਪਹੁੰਚੇ, ਕੀ ਮਸਲਾ ਹੈ?
ਮੈਂ ਹਰਭਜਨ ਸਿੰਘ ਬੇਨਤੀ ਕਰ ਰਿਹਾ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਤੋਂ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਦੇ ਵਿੱਚ ਆਏ ਹਾਂ, ਜਿੱਥੇ ਅ, ਪੰਜਾਬ ਦੇ ਵਿੱਚ ਪੁਲਿਸ ਰਾਜ ਬਣਾ ਕੇ ਪੁਲਿਸ ਦੇ ਦਮ ਤੇ ਜ਼ੋਰ ਤੇ ਜਿਹੜਾ ਵਾ ਲੋਕਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਜਿਹੜੇ ਕੀਤੇ ਗਏ ਆ, ਲੋਕਾਂ ਦੇ ਲੱਗੇ ਝੋਨੇ ਜਿਹੜੇ ਆ ਤਬਾਹ ਕਰਕੇ ਤੇ ਇੱਥੇ ਜ਼ਮੀਨਾਂ ਦੇ ਕਬਜ਼ੇ ਲਏ ਜਾ ਰਹੇ ਆ, ਜਦੋਂ ਕਿਸੇ ਨੂੰ ਪੈਸਾ ਇੱਕ ਨਹੀਂ ਦਿੱਤਾ। ਜੋ ਪਿਛਲੇ ਦਿਨੀ ਸੱਤ ਤਰੀਕ ਨੂੰ ਜਿਹੜਾ ਰੇਲਵੇ ਸਟੇਸ਼ਨ ਦੇਵੀਦਾਸਪੁਰੇ ਧਰਨਾ ਲੱਗਾ ਸੀਗਾ, ਉਦਣ ਡੀਆਈਜੀ ਬਾਰਡਰ ਰੇਂਜ ਸਤਿੰਦਰਪਾਲ ਸਿੰਘ ਨੇ ਦੱਸਿਆ ਸੀਗਾ ਕਿ ਤਾਂ ਜਿੰਨਾ ਚਿਰ ਲੋਕਾਂ ਨੂੰ ਸਹੀ ਮੁਆਵਜ਼ੇ ਨਹੀਂ ਦਿੱਤੇ ਜਾਂਦੇ, ਡੇਢ ਮਹੀਨੇ ਦਾ ਉਹਨਾਂ ਸਮਾਂ ਲਿਆ ਕਿ ਸੱਤ ਤੋਂ ਅੱਗੇ ਬਣਾ ਲਓ, ਕਿੰਨਾ ਸਮਾਂ ਹੋ ਗਿਆ, ਪਰ ਅੱਜ ਤੱਕ ਉਹਨਾਂ ਕਿਹਾ ਸੀਗਾ ਜਿੰਨਾ ਚਿਰ ਲੋਕਾਂ ਨੂੰ ਸਹੀ ਮੁਆਵਜ਼ੇ ਨਹੀਂ ਮਿਲਦੇ, ਓਨਾ ਚਿਰ ਕਿਸੇ ਦੀ ਜ਼ਮੀਨ ਤੇ ਕਬਜ਼ਾ ਨਹੀਂ ਕਰਾਂਗੇ ਤੇ ਡੇਢ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਸਾਰੇ ਮਸਲੇ ਹੱਲ ਕਰ ਦਿਆਂਗੇ, ਪਰ ਕੋਈ ਮਸਲਾ ਹੱਲ ਨਹੀਂ ਹੋਇਆ। ਅੱਜ ਫਿਰ ਜਿਹੜਾ ਵਾ।